ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਉੱਤੇ। ਅੱਜ ਅਸੀਂ ਗੱਲ ਕਰਾਂਗੇ ਇੱਕ ਇਹੋ ਜਿਹੀ ਕਹਾਣੀ ਦੀ ਜੋ ਦਿਲ ਨੂੰ ਛੂਹ ਜਾਵੇਗੀ, ਜਿੱਥੇ ਇੱਕ ਗਾਇਕ ਦੀ ਆਵਾਜ਼ ਚੁੱਪ ਹੋ ਗਈ, ਪਰ ਉਸ ਦੇ ਗੀਤ ਅਜੇ ਵੀ ਉਸ ਦੇ ਪੁੱਤਰ ਦੀਆਂ ਅੱਖਾਂ ਵਿੱਚ ਗੂੰਜ ਰਹੇ ਨੇ। ਇਹ ਕਹਾਣੀ ਹੈ ਰਾਜਵੀਰ ਜਵੰਦਾ ਅਤੇ ਉਸ ਦੇ ਨਿੱਕੇ ਪੁੱਤਰ ਦਿਲਬਾਗ ਸਿੰਘ ਜਵੰਦਾ ਦੀ। ਜਦੋਂ ਰਾਜਵੀਰ ਜਵੰਦਾ ਦੇ ਗੀਤ ਚੱਲਦੇ ਸਨ, ਸਾਰਾ ਪੰਜਾਬ ਝੂਮਦਾ ਸੀ। ਕੰਗਣੀ, ਜੰਮੇ ਨਾਲ ਵਰਗੇ ਗੀਤਾਂ ਨਾਲ ਉਹ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਸੀ, ਪਰ ਕਿਸੇ ਨੇ ਸੋਚਿਆ ਨਹੀਂ ਸੀ ਕਿ ਇੱਕ ਦਿਨ ਇਹ ਆਵਾਜ਼ ਹਮੇਸ਼ਾ ਲਈ ਖਾਮੋਸ਼ ਹੋ ਜਾਵੇਗੀ। ਜਦੋਂ ਉਹ ਦੁਰਘਟਨਾ ਹੋਈ, ਸਾਰਾ ਪੰਜਾਬ ਸੁੰਨ ਹੋ ਗਿਆ, ਪਰ ਸੋਚੋ ਉਸ ਵੇਲੇ ਉਸ ਦੇ ਪਰਿਵਾਰ ਦਾ ਕੀ ਹਾਲ ਹੋਇਆ ਹੋਵੇਗਾ। ਇੱਕ ਮਾਂ ਜਿਸ ਦਾ ਜੀਵਨ ਸਾਥੀ ਚਲਾ ਗਿਆ, ਇੱਕ ਪੁੱਤਰ ਜਿਸ ਦਾ ਹੀਰੋ ਗਾਇਬ ਹੋ ਗਿਆ। ਦਿਲਬਾਗ ਸਿੰਘ ਜਵੰਦਾ, ਉਹ ਨਿੱਕਾ ਬੱਚਾ ਜਿਸ ਦੀ ਉਮਰ ਖੇਡਣ ਤੇ ਮਸਤੀ ਕਰਨ ਦੀ ਸੀ, ਅਚਾਨਕ ਵੱਡੀ ਦੁਨੀਆ ਦੇ ਦੁੱਖਾਂ ਨਾਲ ਸਾਹਮਣਾ ਕਰ ਗਿਆ। ਰਾਜਵੀਰ ਦੇ ਜਾਣ ਤੋਂ ਬਾਅਦ ਘਰ ਵਿੱਚ ਇੱਕ ਇਹੋ ਜਿਹੀ ਚੁੱਪ ਛਾ ਗਈ। ਦਰਵਾਜ਼ੇ ਤੇ ਜਿੱਥੇ ਪਹਿਲਾਂ ਹਾਸੇ ਦੀਆਂ ਆਵਾਜ਼ਾਂ ਆਉਂਦੀਆਂ ਸਨ, ਹੁਣ ਉੱਥੇ ਸਿਰਫ ਯਾਦਾਂ ਦਾ ਸਾਇਆ ਸੀ। ਦਿਲਬਾਗ ਕਈ ਵਾਰ ਮਾਂ ਨੂੰ ਪੁੱਛਦਾ ਹੈ, ਮਾਂ, ਪਾਪਾ ਕਦੋਂ ਆਉਣਗੇ? ਤੇ ਮਾਂ ਸਿਰਫ ਉਸ ਨੂੰ ਗਲੇ ਲਗਾ ਕੇ ਰੋ ਪੈਂਦੀ ਹੈ। ਪਰ ਉਸ ਦੇ ਹਰ ਸਵਾਲ ਵਿੱਚ ਪਿਤਾ ਦੀ ਗੂੰਜ ਸੀ, ਹਰ ਹਾਸੇ ਵਿੱਚ ਪਿਤਾ ਦੀ ਯਾਦ। ਉਸ ਦਾ ਸਕੂਲ ਵੀ ਉਸ ਦੇ ਬਦਲਾਵ ਨੂੰ ਮਹਿਸੂਸ ਕਰ ਰਿਹਾ ਸੀ। ਜਿਹੜਾ ਬੱਚਾ ਪਹਿਲਾਂ ਸਭ ਤੋਂ ਖੁਸ਼ ਰਹਿੰਦਾ ਸੀ, ਹੁਣ ਉਹ ਚੁੱਪਚਾਪ ਕਲਾਸ ਵਿੱਚ ਬੈਠਦਾ ਹੈ। ਪਰ ਕਿਸਮਤ ਨਾਲ ਖੇਡ ਵੀ ਕਈ ਵਾਰ ਦਿਲਚਸਪ ਹੁੰਦਾ ਹੈ। ਜਿੱਥੇ ਦੁੱਖ ਹੁੰਦਾ ਹੈ, ਉੱਥੇ ਉਮੀਦ ਦੀ ਕਿਰਨ ਵੀ ਪੈਦਾ ਹੁੰਦੀ ਹੈ। ਇੱਕ ਦਿਨ ਉਸ ਦੇ ਸਕੂਲ ਦੇ ਅਧਿਆਪਕਾਂ ਨੇ ਸੋਚਿਆ ਕਿ ਇਸ ਬੱਚੇ ਨੂੰ ਸਿਰਫ ਪਾਠ ਨਹੀਂ, ਪਿਆਰ ਦੀ ਲੋੜ ਹੈ। ਉਸ ਦੇ ਕਲਾਸ ਟੀਚਰ ਨੇ ਕਿਹਾ, ਰਾਜਵੀਰ ਭਾਵੇਂ ਚਲਾ ਗਿਆ, ਪਰ ਉਸ ਦੀ ਵਿਰਾਸਤ ਇਹ ਬੱਚਾ ਹੈ, ਇਸ ਨੂੰ ਪਿਆਰ ਨਾਲ ਸੰਭਾਲੋ। ਸਕੂਲ ਵਿੱਚ ਉਸ ਲਈ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਗਿਆ, ਜਿੱਥੇ ਸਭ ਬੱਚਿਆਂ ਨੇ ਮਿਲ ਕੇ ਰਾਜਵੀਰ ਜਵੰਦਾ ਅੰਕਲ ਦੇ ਗੀਤ ਗਾਏ। ਦਿਲਬਾਗ ਨੇ ਜਦੋਂ ਉਹ ਗੀਤ ਸੁਣੇ, ਉਸ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਸ ਦੇ ਹੋਠਾਂ ਤੇ ਹੌਲੀ-ਹੌਲੀ ਮੁਸਕਰਾਹਟ ਆਈ, ਉਹੀ ਮੁਸਕਰਾਹਟ ਜਿਸ ਵਿੱਚ ਪਿਤਾ ਦੀ ਝਲਕ ਸੀ। ਉਸ ਦਿਨ ਤੋਂ ਬਾਅਦ ਦਿਲਬਾਗ ਹੌਲੀ-ਹੌਲੀ ਮੁੜ ਜੀਵਨ ਵੱਲ ਵਾਪਸ ਆਉਣ ਲੱਗਾ। ਰਾਜਵੀਰ ਦੀ ਪਤਨੀ, ਜੋ ਹੁਣ ਸਿਰਫ ਇੱਕ ਮਾਂ ਨਹੀਂ, ਇੱਕ ਯੋਧਾ ਹੈ, ਉਹ ਹਰ ਰੋਜ਼ ਆਪਣੇ ਪੁੱਤਰ ਨੂੰ ਹਸਾਉਣ ਦੀ ਕੋਸ਼ਿਸ਼ ਕਰਦੀ ਹੈ। ਕਈ ਵਾਰ ਉਹ ਰਾਜਵੀਰ ਦੇ ਪੁਰਾਣੇ ਗੀਤ ਚਲਾਉਂਦੀ ਹੈ ਤੇ ਕਹਿੰਦੀ ਹੈ, ਵੇਖ ਪੁੱਤ, ਤੇਰੇ ਪਾਪਾ ਕਿੰਨਾ ਸੋਹਣਾ ਗਾਉਂਦੇ ਸਨ। ਦਿਲਬਾਗ ਉਹ ਗੀਤ ਸੁਣ ਕੇ ਕਹਿੰਦਾ ਹੈ, ਮਾਂ, ਮੈਂ ਵੀ ਇੱਕ ਦਿਨ ਪਾਪਾ ਵਾਂਗ ਗਾਵਾਂਗਾ। ਤੇ ਮਾਂ ਦੀਆਂ ਅੱਖਾਂ ਭਰ ਆਉਂਦੀਆਂ, ਪਰ ਉਹ ਹੱਸ ਕੇ ਕਹਿੰਦੀ ਹੈ, ਵਾਹਿਗੁਰੂ ਤੈਨੂੰ ਹਿੰਮਤ ਦੇਵੇ ਪੁੱਤ। ਰਾਜਵੀਰ ਜਵੰਦਾ ਦੇ ਘਰ ਵਿੱਚ ਅੱਜ ਉਹੀ ਤਸਵੀਰਾਂ, ਉਹੀ ਗਿਟਾਰ, ਉਹੀ ਮਾਈਕ ਟਿਕੇ ਹੋਏ ਨੇ। ਦਿਲਬਾਗ ਕਈ ਵਾਰ ਉਹ ਮਾਈਕ ਨੂੰ ਹੱਥ ਲਾ ਕੇ ਕਹਿੰਦਾ ਹੈ, ਪਾਪਾ, ਮੈਂ ਤੇਰੀ ਗੱਲ ਕਰਾਂ? ਉਸ ਦੀ ਮਾਂ ਕਹਿੰਦੀ ਹੈ, ਹਾਂ ਪੁੱਤ, ਗਾ। ਤੇ ਉਹ ਹੌਲੀ-ਹੌਲੀ ਗਾਉਂਦਾ ਹੈ ਮਿੱਟੀ ਨਾ ਫਰੋਲ ਜੋਗੀਆ ਵਰਗੇ ਗੀਤ। ਪੂਰੇ ਘਰ ਵਿੱਚ ਉਹੀ ਰਾਜਵੀਰ ਦੀ ਆਵਾਜ਼ ਮੁੜ ਗੂੰਜ ਜਾਂਦੀ ਹੈ। ਇਹ ਦ੍ਰਿਸ਼ ਸਿਰਫ ਇੱਕ ਘਰ ਦਾ ਨਹੀਂ, ਇਹ ਜ਼ਿੰਦਗੀ ਦਾ ਸਬਕ ਹੈ ਕਿ ਪਿਆਰ ਕਦੇ ਮਰਦਾ ਨਹੀਂ, ਉਹ ਰੂਹਾਂ ਵਿੱਚ ਜਿਉਂਦਾ ਰਹਿੰਦਾ ਹੈ। ਦਿਲਬਾਗ ਦੀ ਮਾਸੀ, ਮਾਮਾ ਤੇ ਨਾਨਾ ਨਾਨੀ ਵੀ ਉਸ ਦੇ ਸਹਾਰਾ ਬਣੇ ਹੋਏ ਹਨ। ਘਰ ਵਿੱਚ ਹੁਣ ਫਿਰ ਉਹ ਖੇਡਾਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ।
ਹੌਲੀ-ਹੌਲੀ ਉਸ ਦੇ ਚਿਹਰੇ ਤੇ ਉਹੀ ਚਮਕ ਵਾਪਸ ਆ ਗਈ ਜੋ ਪਿਤਾ ਦੇ ਗੀਤਾਂ ਵਿੱਚ ਸੀ। ਪਰਿਵਾਰ ਦੇ ਨੇੜਲੇ ਸਰੋਤਿਆਂ ਦੇ ਅਨੁਸਾਰ ਦਿਲਬਾਗ ਹੁਣ ਸਿਹਤਮੰਦ ਤੇ ਸਕੂਲ ਜਾ ਰਿਹਾ ਹੈ ਤੇ ਖੇਡਾਂ ਵਿੱਚ ਵੀ ਹਿੱਸਾ ਲੈ ਰਿਹਾ ਹੈ। ਉਹ ਬੱਚਾ ਜੋ ਕੁਝ ਮਹੀਨੇ ਪਹਿਲਾਂ ਪਿਤਾ ਦੀ ਯਾਦ ਵਿੱਚ ਰੋ ਰਿਹਾ ਸੀ, ਹੁਣ ਆਪਣੇ ਹਾਸੇ ਨਾਲ ਸਾਰਿਆਂ ਦੇ ਦਿਲ ਨੂੰ ਰੋਸ਼ਨ ਕਰ ਰਿਹਾ ਹੈ। ਰਾਜਵੀਰ ਜਵੰਦਾ ਨੇ ਆਪਣੀ ਜ਼ਿੰਦਗੀ ਨਾਲ ਜੋ ਸਬਕ ਦਿੱਤਾ ਸੀ, ਉਹ ਸੀ ਦਿਲ ਨਾਲ ਗਾਉਣਾ, ਸੱਚ ਨਾਲ ਜਿਉਣਾ। ਉਹ ਸਬਕ ਅੱਜ ਉਸ ਦਾ ਪੁੱਤਰ ਆਪਣੀ ਜ਼ਿੰਦਗੀ ਵਿੱਚ ਪੂਰਾ ਕਰ ਰਿਹਾ ਹੈ। ਦਿਲਬਾਗ ਸਿੰਘ ਜਵੰਦਾ ਸ਼ਾਇਦ ਅੱਜ ਛੋਟਾ ਹੈ, ਪਰ ਉਹ ਸਾਨੂੰ ਦੱਸਦਾ ਹੈ, ਦੁੱਖ ਦੇ ਬਾਅਦ ਵੀ ਜ਼ਿੰਦਗੀ ਰੁਕਦੀ ਨਹੀਂ, ਪਿਆਰ ਕਦੇ ਖਤਮ ਨਹੀਂ ਹੁੰਦਾ, ਉਹ ਰੂਹਾਂ ਰਾਹੀਂ ਨਾਲ ਨਾਲ ਰਹਿੰਦਾ ਹੈ। ਅੱਜ ਇਸ ਵੀਡੀਓ ਦੇ ਅੰਤ ਤੇ ਅਸੀਂ ਇੱਕ ਗੱਲ ਕਹਿਣੀ ਚਾਹੁੰਦੇ ਹਾਂ, ਵਾਹਿਗੁਰੂ ਇਸ ਬੱਚੇ ਨੂੰ ਹਮੇਸ਼ਾ ਖੁਸ਼ ਰੱਖੇ, ਉਸ ਦੇ ਦਿਲ ਨੂੰ ਹੌਸਲਾ ਦੇਵੇ ਅਤੇ ਉਸ ਦੇ ਹਰ ਦਿਲ ਨੂੰ ਉਸ ਦੇ ਪਿਤਾ ਵਾਂਗ ਚਮਕਦਾਰ ਬਣਾਵੇ। ਰਾਜਵੀਰ ਜਵੰਦਾ ਦਾ ਨਾਮ ਹਮੇਸ਼ਾ ਸਾਡੀਆਂ ਯਾਦਾਂ ਵਿੱਚ ਜਿਉਂਦਾ ਰਹੇਗਾ ਤੇ ਦਿਲਬਾਗ ਸਿੰਘ ਜਵੰਦਾ ਉਸ ਦੀ ਉਹ ਵਿਰਾਸਤ ਹੈ ਜੋ ਸਦਾ ਗੂੰਜਦੀ ਰਹੇਗੀ। ਜੇ ਇਹ ਵੀਡੀਓ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਕਿਰਪਾ ਕਰਕੇ ਲਾਈਕ ਕਰੋ, ਕਮੈਂਟ ਕਰੋ ਤੇ ਵੀਡੀਓ ਨੂੰ ਸਾਂਝਾ ਕਰੋ ਆਪਣੇ ਦੋਸਤਾਂ ਨਾਲ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਹੋਰ ਅਸਲੀ ਕਹਾਣੀ, ਇੱਕ ਹੋਰ ਪੰਜਾਬੀ ਜ਼ਿੰਦਗੀ ਦੀ ਸੱਚੀ ਆਵਾਜ਼ ਨਾਲ। ਧੰਨਵਾਦ ਜੀ।